ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਇਕੱਤਰਿਤ ਹੋਏ ਹਾਂ ਤੇ ਮੈਂ ਤੁਹਾਡੇ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ, ਤੇਰੇ ਸਰਦਾਰਾਂ ਨੇ। ਅਣਖ ਦਾ ਅਜ਼ਲੀ ਨਸ਼ਾ ਬੁੱਕੀ ਪਿਲਾਵਣ ਵਾਲਿਆ, ਚਿੰਬੜੀਆਂ ਅੱਜ ਤੇਰੀ ਕੌਮ ਨੂੰ ਕਈ ਬਿਮਾਰੀਆਂ। ਤੇਰੇ ਮਾਸੂਮ ਬੱਚਿਆਂ ਦਾ ਖੂਨ ਗਿਰਵੀ ਰੱਖ ਕੇ ਇਹ ਸੇਵਕਾਂ ਦੀ ਕੌਮ ਮੰਗਦੀ ਹੈ ਜਥੇਦਾਰੀਆਂ। ਦੁਸ਼ਮਣਾਂ ਤੋਂ ਕੀ ਗਿਲਾ ਏ ਪਾਤਸ਼ਾਹਾਂ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਅੱਜ ਮੇਰੇ ਕਲਮ ਦੇ ਹੰਝੂਆਂ ਵਿੱਚ ਉਹ ਤਾਸੀਰ ਨਹੀਂ, ਅੱਜ ਕਿਸੇ ਰਣਜੀਤ ਸਿੰਘ ਦੀ ਚਮਕਦੀ ਸ਼ਮਸ਼ੀਰ ਨਹੀਂ, ਅੱਜ ਕਿਸੇ ਨਲੂਏ ਦੇ ਡੋਲੇ ਪਰਖਦੇ ਤੱਕੇ ਨਾ ਮੈਂ, ਜਦਕਿ ਤਲਵੰਡੀ ਵੀ ਤੇਰੀ ਕੌਮ ਦੀ ਜਾਗੀਰ ਨਹੀਂ। ਕੀ ਇਹਨਾਂ ਦਾ ਚੇਲਾ ਸੈਂ ਗੁਰੂ ਗੋਬਿੰਦ ਸਿੰਘ? ਕੀ ਇਹਨਾਂ ਦਾ ਚੇਲਾ ਸੈਂ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਦੀ ਅੱਜ ਅਣਖ ਨਹੀਂ, ਇੱਜ਼ਤ ਨਹੀਂ, ਜ਼ਮੀਰ ਨਹੀਂ? ਤੂੰ ਜਿਨ੍ਹਾਂ ਦੇ ਸਿਰ ਤੋਂ ਸਦਕੇ ਕਰ ਗਿਓ ਲਖਤੇ ਜਿਗਰ, ਤੂੰ ਜਿਨ੍ਹਾਂ ਦੇ ਸਿਰ ਤੋਂ ਸਦਕੇ ਕਰ ਗਿਓ ਲਖਤੇ ਜਿਗਰ, ਦਾਤਿਆ ਅੱਜ ਉਹਨਾਂ ਦੇ ਹੀ ਜਿਗਰ ਵਿੱਚ ਤੇਰੀ ਤਸਵੀਰ ਨਹੀਂ। ਖੌਰੇ ਕਿਹੜੇ ਮਿੱਟੀ ਦੇ ਬਣੇ ਉਹ ਸਿੰਘ ਸਨ, ਖੌਰੇ ਕਿਹੜੇ ਮਿੱਟੀ ਦੇ ਬਣੇ ਉਹ ਸਿੰਘ ਸਨ, ਗੇਲਿਆਂ ਵਾਂਗ ਜਿਨ੍ਹਾਂ ਦੇ ਸੀਸ ਚੀਰੇ ਆਰੀਆਂ। ਅੱਜ ਇਹ ਤੇਰੇ ਸੂਰਮੇ ਏਡੇ ਨਸ਼ਈ ਹੋ ਗਏ, ਅੱਜ ਇਹ ਤੇਰੇ ਸੂਰਮੇ ਏਡੇ ਨਸ਼ਈ ਹੋ ਗਏ, ਦੁਸ਼ਮਣਾਂ ਤੋਂ ਵੀ ਨਾ ਇਹ ਡਰਦੇ, ਝਾੜਦੇ ਨੇ ਖੁਮਾਰੀਆਂ। ਸ਼ਰਾਬ ਦੀ ਬੋਤਲ ਤੋਂ ਬਿਨਾਂ ਇਹ ਝਾੜਦੇ ਨਾ ਖੁਮਾਰੀਆਂ, ਜੇ ਚੜ੍ਹ ਜਾਏ ਤਾਂ ਬਸ ਫਿਰ ਏਡੇ ਬਹਾਦਰ ਹੋ ਗਏ, ਆਪਣੇ ਹੀ ਵੀਰਾਂ ਦੇ ਢਿੱਡੀਂ ਖੋਭਦੇ ਕਟਾਰੀਆਂ। ਦੁਸ਼ਮਣਾਂ ਤੋਂ ਕੀ ਗਿਲਾ ਏ ਪਾਤਸ਼ਾਹਾਂ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਕੀ ਇਹਨਾਂ ਪੁੱਤਰਾਂ ਲਈ ਅਜੀਤ ਤੇ ਜੁਝਾਰ ਉੱਤੇ, ਕੀ ਇਹਨਾਂ ਪੁੱਤਰਾਂ ਲਈ ਅਜੀਤ ਤੇ ਜੁਝਾਰ ਉੱਤੇ ਕਫਨ ਪਾਉਣਾ ਵੀ ਤੇਰੀ ਗੈਰਤ ਤੋਂ ਗਵਾਰਾ ਨਾ ਹੋਇਆ? ਤੂੰ ਜਿਨ੍ਹਾਂ ਦੇ ਹੁਸਨ ਨੂੰ ਲਹੂ ਨਾਲ ਪਾਲਿਆ ਏ ਦਾਤਿਆ, ਤੂੰ ਜਿਨ੍ਹਾਂ ਦੇ ਹੁਸਨ ਨੂੰ ਲਹੂ ਨਾਲ ਪਾਲਿਆ ਏ ਦਾਤਿਆ, ਅੱਜ ਉਹਨਾਂ ਦਾ ਇਹ ਇਸ਼ਕ ਤੇਰੇ ਤੇ ਗੁਜ਼ਾਰਾ ਨਾ ਹੋਇਆ। ਤੇਰੀ ਰਹਿਮਤ, ਤੇਰੀ ਬਖਸ਼ਿਸ਼ ਤੇ ਇੱਜ਼ਤ ਰੱਖਦੇ, ਪਰ ਇਹਨਾਂ ਦੇ ਸਿਦਕ ਤੋਂ ਇਹ ਸਹਾਰਾ ਨਾ ਹੋਇਆ। ਬਹਿ ਗਏ ਰਕੀਬ ਦੀ ਸਰਦਲ ਤੇ ਢੇਰੀ ਢਾਹ ਕੇ, ਬਹਿ ਗਏ ਰਕੀਬ ਦੀ ਸਰਦਲ ਤੇ ਢੇਰੀ ਢਾਹ ਕੇ, ਉਹ ਤੀਕਰ ਨਾ ਉੱਠੇ ਜਦ ਤੱਕ ਉਸ ਦਾ ਇਸ਼ਾਰਾ ਨਾ ਹੋਇਆ। ਬੱਲੇ ਬੱਲੇ ਕੀ ਕਹਾਂ ਇਹਨਾਂ ਜਵਾਨਾਂ ਦੀ ਕਸਮ, ਜਿਨ੍ਹਾਂ ਦੇ ਕੇਸ ਅੱਜ ਕੈਂਚੀਆਂ ਸਵਾਰੀਆਂ। ਤੇਰੇ ਤੋਂ ਵੀ ਕੀ ਹੈ ਰੋਸ ਮੇਰਾ ਦਾਤਿਆ, ਇਹਨਾਂ ਤੋਂ ਵੀ ਮੇਰਾ ਕੀ ਰੋਸ ਹੈ ਦਾਤਿਆ, ਆਗੂਆਂ ਦੀ ਚਿਤਾ ਉੱਤੇ ਵੇਚ ਦਿੱਤੀਆਂ ਖੁਦਾਰੀਆਂ।
ਦੁਸ਼ਮਣਾਂ ਤੋਂ ਕੀ ਗਿਲਾ ਏ ਪਾਤਸ਼ਾਹਾਂ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਜਿਨ੍ਹਾਂ ਸਿੱਖਾਂ ਦੇ ਸੀਸ ਦੀ ਤੂੰ ਭਲਾਈ ਮੰਗੀ ਉਮਰ ਭਰ, ਜਿਨ੍ਹਾਂ ਸਿੱਖਾਂ ਦੇ ਸਿਰ ਦੀ ਤੂੰ ਖੈਰ ਮੰਗੀ ਉਮਰ ਭਰ, ਤੂੰ ਜਿਨ੍ਹਾਂ ਲਈ ਜੋੜੀਆਂ ਨੀਹਾਂ ਵਿੱਚ ਖਿਲਾਰੀਆਂ, ਤੂੰ ਜਿਨ੍ਹਾਂ ਨੂੰ ਮੁਕਤਸਰ ਵਿੱਚ ਕਰ ਗਿਆ ਮੁਕਤੇ ਪਿਤਾ, ਤੂੰ ਜਿਨ੍ਹਾਂ ਨੂੰ ਬਖਸ਼ੀਆਂ ਨਵਾਬੀਆਂ ਸਰਦਾਰੀਆਂ। ਤੂੰ ਜਿਨ੍ਹਾਂ ਲਈ ਸੀਸ ਦੇ ਕੇ ਬਾਜ਼ੀਆਂ ਸੀ ਜਿੱਤੀਆਂ, ਤੂੰ ਜਿਨ੍ਹਾਂ ਲਈ ਸੀਸ ਦੇ ਕੇ ਬਾਜ਼ੀਆਂ ਸੀ ਜਿੱਤੀਆਂ, ਉਹ ਵੱਡੇ ਜਵਾਰੀਆਂ ਸਭ ਬਾਜ਼ੀਆਂ ਨੇ ਹਾਰੀਆਂ। ਦੁਸ਼ਮਣਾਂ ਤੇ ਕੀ ਗਿਲਾ ਏ ਪਾਤਸ਼ਾਹਾਂ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ।